ਬਿਨਾਂ ਬਿਮਾਰੀ ਤੋਂ ਲੰਬੀ ਜ਼ਿੰਦਗੀ ਜਿਉਣ ਲਈ ਇਹ ਨੁਸਖੇ ਵਰਤੋ। ਲੰਬੀ ਉਮਰ ਜੀਓ, ਨੁਸਖੇ ਅਪਣਾਓ। ਤੇ ਆਓ ਸੁਣਦੇ ਹਾਂ। ਅੱਜ ਤੁਹਾਨੂੰ ਪੰਜ ਨੁਸਖੇ ਦੱਸਾਂਗੇ ਜੋ ਕਿ ਤੁਸੀਂ ਬਿਨਾਂ ਬਿਮਾਰੀ ਤੋਂ ਲੰਬੀ ਜ਼ਿੰਦਗੀ ਨੂੰ ਜਿਉ ਸਕੋ। ਪੈਰਾਂ ਦੀ ਮਾਲਿਸ਼ ਨੰਬਰ 1। ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਤੇ ਤਲੀਆਂ ਉੱਤੇ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਜ਼ਰੂਰ ਕਰੋ। ਇਸ ਦੇ ਨਾਲ ਨਸਾਂ ਮਜ਼ਬੂਤ ਹੋਣਗੀਆਂ ਤੇ ਕਮਜ਼ੋਰੀ ਦੂਰ ਹੋਵੇਗੀ। ਨੰਬਰ 2, ਧੁੰਨੀ ਵਿੱਚ ਤੇਲ। ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ 3-4 ਬੂੰਦਾਂ ਤੇਲ ਦੀ ਪਾਓ। ਇਸ ਦੇ ਨਾਲ ਸਰੀਰ ਦੀ ਰਿਪੇਅਰਿੰਗ ਹੁੰਦੀ ਰਹਿੰਦੀ ਹੈ ਤੇ ਤੰਦਰੁਸਤੀ ਦਾ ਇਹ ਇੱਕ ਸੀਕਰੇਟ ਹੈ। ਨੰਬਰ 3, ਰਾਤ ਨੂੰ ਤਾਂਬੇ ਦੇ ਬਰਤਨ ਵਿੱਚ ਪਾਣੀ ਨੂੰ ਭਰ ਕੇ ਰੱਖੋ ਤੇ ਸਵੇਰੇ ਉੱਠ ਕੇ ਇਹ ਪਾਣੀ ਪੀਓ। ਇਸ ਨਾਲ ਨੈਚੁਰਲੀ ਬਾਡੀ ਡੀਟੌਕਸ ਹੋਵੇਗੀ। ਨੰਬਰ 4, ਨੱਕ ਵਿੱਚ ਤੇਲ। ਨੱਕ ਵਿੱਚ ਦੋ ਬੂੰਦਾਂ ਤੇਲ ਦੀਆਂ ਪਾਉਣ ਨਾਲ ਫੇਸ ਤੇ ਝੁਰੜੀਆਂ ਖਤਮ ਹੋ ਜਾਂਦੀਆਂ ਹਨ ਤੇ ਜਲਦੀ ਬੁਢਾਪਾ ਵੀ ਨਹੀਂ ਆਉਂਦਾ। ਤੇ ਇਹ ਤੁਸੀਂ ਜ਼ਰੂਰ ਰਾਤ ਨੂੰ ਨੱਕ ਵਿੱਚ ਤੇਲ ਪਾਓ। ਨੰਬਰ 5, ਖਾਣੇ ਤੋਂ ਪਹਿਲਾਂ ਪਾਣੀ। ਖਾਣੇ ਤੋਂ ਪਹਿਲਾਂ ਪਾਣੀ ਪੀਣ ਨਾਲ ਪੇਟ ਠੰਡਾ ਰਹਿੰਦਾ ਹੈ, ਪਾਚਨ ਸ਼ਕਤੀ ਮਜ਼ਬੂਤ ਹੁੰਦੀ ਹੈ। ਲੰਬੀ ਉਮਰ ਦਾ ਇਹ ਸੀਕਰੇਟ ਹੈ, ਕਿਉਂਕਿ ਖਾਣਾ ਖਾਣ ਤੋਂ ਬਾਅਦ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਇਸ ਕਰਕੇ ਜਾਂ ਘੰਟਾ ਪਹਿਲਾਂ ਪੀਓ ਜਾਂ ਬਾਅਦ ਵਿੱਚ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ।